ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ ਜੀ। ਤੇ ਆਪਾਂ ਨਵਾਂ YouTube channel ਸ਼ੁਰੂ ਕੀਤਾ ਵਾ, ਸਪੋਰਟ ਕਰਿਓ। ਇਹਦੇ ਵਿੱਚ ਆਪਾਂ ਤੁਹਾਨੂੰ ਇਤਿਹਾਸ ਨਾਲ ਰੂਬਰੂ ਕਰਾਵਾਂਗੇ, ਜਿਹੜਾ ਇਤਿਹਾਸ ਹੈ ਨਾ ਤੇ ਆਪਣੇ ਕਈ ਸਿੰਘਾਂ ਨੂੰ ਇਤਿਹਾਸ ਬਾਰੇ ਨਹੀਂ ਪਤਾ ਹੈਗਾ। ਬਹੁਤ ਇਤਿਹਾਸ ਆ ਜਿਹੜਾ ਕਿ ਜਿਹੜਾ ਹਨਾ ਲੁਕਿਆ ਹੋਇਆ ਵਾ, ਲੁਕਿਆ ਛਿਪਿਆ ਹੋਇਆ ਵਾ, ਤੇ ਜਾਂ ਫਿਰ ਆਪਾਂ ਪੜ੍ਹਨਾ ਨਹੀਂ ਚਾਹੁੰਦੇ ਜਿਹੜਾ ਇਤਿਹਾਸ ਹੈ ਨਾ, ਉਹ ਇਤਿਹਾਸ ਨਾਲ ਰੂਬਰੂ ਕਰਾਵਾਂਗੇ ਤੁਹਾਨੂੰ ਤੇ ਸਿੰਘਾਂ ਬਾਰੇ ਦੱਸਾਂਗੇ, ਉਹ ਸਿੰਘਾਂ ਨੇ ਜਿਨ੍ਹਾਂ ਨੇ ਹਨਾ ਕਿੰਨੀਆਂ ਕੁਰਬਾਨੀਆਂ ਕੀਤੀਆਂ ਨੇ ਆਪਣੇ ਲਈ, ਤੇ ਹੋਰ ਵੀ ਆਪਾਂ ਇਤਿਹਾਸ ਨਾਲ ਰੂਬਰੂ ਕਰਾਵਾਂਗੇ। ਤੇ ਇਹ ਹੈਗੀ ਆਪਣੇ YouTube channel ਦੀ ਪਹਿਲੀ ਵੀਡੀਓ, ਤੇ ਇਹਦੇ ਵਿੱਚ ਜੇ ਕੋਈ ਗਲਤੀ ਭੁੱਲ ਚੁੱਕ ਹੁੰਦੀ ਹੈ ਤਾਂ ਹਨਾ ਮਾਫ ਕਰ ਦਿਓ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ, ਤਾਂ ਜੇ ਕੋਈ ਗਲਤੀ ਹੋਊਗੀ ਹਨਾ ਤੇ ਅੱਗੇ ਤੋਂ ਉਹਨੂੰ ਆਪਾਂ ਠੀਕ ਕਰ ਸਕਾਂਗੇ। ਆਪਾਂ ਇਤਿਹਾਸ ਪੜ੍ਹਦੇ ਹਾਂ ਤੇ ਆਪਾਂ ਹਰੀ ਸਿੰਘ ਨਲੂਏ ਬਾਰੇ ਤਾਂ ਸਾਰੇ ਲੋਕ ਜਾਣਦੇ ਜਿਨ੍ਹਾਂ ਨੇ ਹਨਾ ਸ਼ੇਰ ਦਾ ਜਬਾੜਾ ਹੱਥਾਂ ਨਾਲ ਪਾੜਿਆ ਸੀ, ਪਰ ਭਾਈ ਬਾਘ ਸਿੰਘ ਜੀ ਨੂੰ ਬਹੁਤ ਘੱਟ ਲੋਕ ਜਾਣਦੇ ਆ। ਭਾਈ ਬਾਘ ਸਿੰਘ ਜੀ ਉਹ ਹੋਏ ਨੇ ਜਿਹੜੇ ਦੋ ਸ਼ੇਰਾਂ ਨਾਲ ਲੜੇ ਸੀਗੇ, ਦੋ ਜੰਗਲੀ ਸ਼ੇਰਾਂ ਨਾਲ, ਖੁੰਖਾਰ ਸ਼ੇਰਾਂ ਨਾਲ ਲੜੇ ਸੀ, ਭੁੱਖੇ ਸ਼ੇਰਾਂ ਨਾਲ। ਤੇ ਇਹਦੇ ਬਾਰੇ ਆਪਾਂ ਤੁਹਾਨੂੰ ਅੱਜ ਦੱਸਾਂਗੇ ਇਤਿਹਾਸ ਨਾਲ, ਇਹਨਾਂ ਦੇ ਇਤਿਹਾਸ ਬਾਰੇ ਰੂਬਰੂ ਕਰਾਵਾਂਗੇ। ਤੇ ਇਹ ਇਤਿਹਾਸ ਸ਼ੁਰੂ ਹੁੰਦਾ ਹੈ ਅਬਦਾਲੀ ਦੇ ਸਮੇਂ ਤੋਂ, ਜਦੋਂ ਅਬਦਾਲੀ ਭਾਰਤ ਆਉਂਦਾ ਹੁੰਦਾ ਸੀਗਾ, ਪੰਜਾਬ ਆਉਂਦਾ ਹੁੰਦਾ ਸੀਗਾ। ਤੇ ਜਿਵੇਂ ਤੁਹਾਨੂੰ ਮੈਂ ਦੱਸਿਆ ਵਾ ਕਿ ਇਹ ਅਬਦਾਲੀ ਦੇ ਸਮੇਂ ਦੀ ਗੱਲ ਆ, ਤੇ ਅਬਦਾਲੀ ਨੇ ਭਾਈ ਹਾਠੂ ਸਿੰਘ ਜੀ ਤੇ ਉਹਨਾਂ ਨਾਲ ਦੇ ਸਿੰਘਾਂ ਨੂੰ ਕੈਦ ਕੀਤਾ ਸੀਗਾ। ਤੇ ਜਦੋਂ ਕੈਦ ਕੀਤਾ ਸੀ ਤੇ ਉਦੋਂ ਦੀ ਇਹ ਵਾਰਤਾਲਾਪ ਆ, ਤੇ ਇਹ ਆਪਾਂ ਗੱਲ ਕਰ ਰਹੇ ਹਾਂ ਭਾਈ ਬਾਘ ਸਿੰਘ ਜੀ ਦੀ। ਤੇ ਮੇਰਾ ਸੋਰਸ ਬੱਲੇ ਬੇਲਿਓ ਨਿਕਲਦੇ ਸੇ ਸ਼ੇਰ ਵੀ ਆ, ਤੇ ਮੈਂ ਹੋਰ ਵੀ ਕਈ ਜਗ੍ਹਾ ਤੋਂ ਯਾਨੀ ਪੜ੍ਹਿਆ ਹਨਾ ਪੜ੍ਹਿਆ ਇਹਨਾਂ ਬਾਰੇ। ਤੇ ਆਪਾਂ ਸ਼ੁਰੂ ਕਰਦੇ ਹਾਂ ਫਿਰ ਉੱਥੇ ਦਾ ਇਤਿਹਾਸ। ਲਾਈਟ ਲਈ ਥੋੜ੍ਹੀ ਆਪਾਂ ਮਾਫੀ ਮੰਗਦੇ ਹਾਂ ਕਿ ਵੀਡੀਓ ਕੁਆਲਿਟੀ ਥੋੜ੍ਹੀ ਜਿਹੀ ਹੈ ਨਾ ਠੀਕ ਹੋਊਗੀ, ਪਰ ਤੁਸੀਂ ਇਤਿਹਾਸ ਇਤਿਹਾਸ ਨੂੰ ਤੁਹਾਨੂੰ ਕੀ ਵੀਡੀਓ ਤੋਂ ਲੈਣਾ ਹੈ ਨਾ, ਜ਼ਿਆਦਾ ਜ਼ਰੂਰੀ ਇਤਿਹਾਸ ਹੁੰਦਾ ਵਾ, ਤਾਂ ਉਹ ਸਰਵਣ ਕਰੋ। ਤੇ ਅੱਗੇ ਤੋਂ ਕੋਸ਼ਿਸ਼ ਕਰਾਂਗੇ ਕਿ ਥੋੜ੍ਹੀ ਬੈਟਰ ਕੁਆਲਿਟੀ ਹੈ ਨਾ ਬਣਾ ਸਕੀਏ, ਦਿਨੇ ਬਣਾ ਸਕੀਏ ਹੁਣ ਥੋੜ੍ਹੀ, ਕਿਉਂਕਿ ਹਨੇਰਾ ਵੀ ਹੋ ਚੱਲਿਆ ਵਾ, ਤਾਂ ਹੀ ਕੋਈ ਚੱਕਰ ਆ, ਠੀਕ ਆ। ਤੇ ਇਤਿਹਾਸ ਸ਼ੁਰੂ ਹੁੰਦਾ, ਖੋਲੋ ਜੇ ਸ਼ੇਰਾਂ ਦੇ ਪਿੰਜਰੇ। ਅਬਦਾਲੀ ਨੇ ਹੁਕਮ ਕੀਤਾ ਕਿ ਸ਼ੇਰਾਂ ਦੇ ਜਿਹੜੇ ਪਿੰਜਰੇ ਆ ਖੋਲ੍ਹੇ ਜਾਣ ਤੇ ਸਿੱਟੋ ਇਹਨਾਂ ਨੂੰ ਭੁੱਖੇ ਸ਼ੇਰਾਂ ਦੇ ਅੱਗੇ। ਭਾਈ ਹਾਠੂ ਹੈ ਨਾ, ਭਾਈ ਬਾਘ ਸਿੰਘ ਜੀ ਨੂੰ ਸ਼ੇਰਾਂ ਦੇ ਅੱਗੇ ਯਾਨੀ ਕਿ ਪੇਸ਼ ਹੈ ਨਾ ਪੇਸ਼ ਕੀਤਾ ਜਾਵੇ। ਤੇ ਦੋ ਸ਼ੇਰ ਸੀਗੇ, ਜੰਗਲੀ ਸ਼ੇਰ ਸੀਗੇ, ਤੇ ਭਾਈ ਬਾਘ ਸਿੰਘ ਜੀ ਨੂੰ ਉਹਨਾਂ ਅੱਗੇ ਸੁੱਟਿਆ ਗਿਆ। ਤੇ ਸ਼ੇਰਾਂ ਤੋਂ ਵੱਧ ਕਾਹਲੇ, ਯਾਨੀ ਕਿ ਜਿਵੇਂ ਸ਼ੇਰ ਨਾ ਕਿਸੇ ਇਨਸਾਨ ਵੱਲ ਭੱਜਦਾ ਵਾ, ਉਦੋਂ ਕਿਤੇ ਜ਼ਿਆਦਾ ਕਾਹਲੇ ਭਾਈ ਬਾਘ ਸਿੰਘ ਜੀ ਸੀ, ਕਿਉਂਕਿ ਜੰਗਲਾਂ ਦੇ ਹਨ ਜਦੋਂ ਉਹ ਉਸ ਸਮੇਂ ਦੇ ਸਿੰਘ ਸੀਗੇ, ਉਹ ਜੰਗਲਾਂ ਦੇ ਵਿੱਚ ਰਹਿੰਦੇ ਸੀਗੇ, ਸ਼ੇਰਾਂ ਨਾਲ ਵਾਹ ਪੈਣਾ ਉਹਨਾਂ ਲਈ ਇੱਕ ਖੇਡ ਬਣ ਚੁੱਕਿਆ ਸੀਗਾ, ਕਿਉਂਕਿ ਜਿੱਥੇ ਸ਼ੇਰ ਰਹਿੰਦੇ ਸੀ ਉੱਥੇ ਹੀ ਲਗਭਗ ਸਿੰਘ ਰਹਿੰਦੇ ਸੀਗੇ। ਉਹਨਾਂ ਦੀਆਂ ਅਠਾਰਾਂ ਸਾਂਝੀਆਂ ਸੀਗੀਆਂ। ਅਠਾਰ ਮਤਲਬ ਉਹ ਹੁੰਦੀ ਜਿਵੇਂ ਆਪਣਾ ਘਰ ਆ, ਤੇ ਉਹਨਾਂ ਦਾ ਘਰ ਸੇਮ ਆ ਇੱਕ ਇੱਕ ਜਗ੍ਹਾ ਤੇ, ਜਿਵੇਂ ਜਿੱਥੇ ਹੈ ਨਾ ਸ਼ੇਰ ਰਹਿੰਦੇ ਸੀ ਉੱਥੇ ਹੀ ਸਿੰਘ ਰਹਿੰਦੇ ਸੀ, ਉਹੀ ਗੁਫਾਵਾਂ ਦੇ ਵਿੱਚ ਸਿੰਘ ਰਹਿੰਦੇ ਹੁੰਦੇ ਸੀਗੇ। ਤੇ ਜਦੋਂ ਸਿੰਘ ਰਹਿਣਗੇ ਤੇ ਸ਼ੇਰ ਇਕੱਠੇ ਹੋਣ, ਤੁਹਾਨੂੰ ਪਤਾ ਜਾਨਵਰ ਕਦੇ ਇੱਕ ਸਾਥ ਤਾਂ ਰਹੂਗਾ ਨਹੀਂ, ਜੰਗਲੀ ਜਾਨਵਰ ਆ, ਤੇ ਲੜਾਈ ਵੀ ਹੋਊਗੀ ਹੈ ਨਾ, ਜਾਣੀ ਕਿ ਚਾਹਾਂ ਜਾਣੀ ਕਿ ਤੇ ਫਿਰ ਸ਼ਿਕਾਰ ਵੀ ਹੋਣਗੇ। ਤੇ ਸਿੰਘਾਂ ਤੇ ਸ਼ੇਰਾਂ ਦੀ ਲੜਾਈ ਆਮ ਹੀ ਸੀ, ਮਾਮੂਲੀ ਬਣ ਗਈ ਸੀਗੀ ਸਿੰਘਾਂ ਲਈ, ਕਿਉਂਕਿ ਜੰਗਲਾਂ 'ਚ ਰਹਿਣਾ ਤਾਂ ਸ਼ੇਰਾਂ ਨਾਲ ਲੜਾਈ ਤਾਂ ਹੋਣੀ ਹੋਣੀ ਆ। ਤੇ ਫਿਰ ਸਿੰਘ ਦੇ ਨਾ ਜਦੋਂ ਸਿੰਘ ਉੱਧਰੋਂ ਸ਼ੇਰ ਆਏ ਤੇ ਇੱਧਰੋਂ ਸਿੰਘ ਜਾ ਰਹੇ ਸਨ, ਤੇ ਬਾਘ ਸਿੰਘ ਜੀ ਦੇ ਨਾ ਦਮਾਲੇ ਦੇ ਵਿੱਚ ਗੁਪਤ ਸ਼ਾਸਤਰ ਹੁੰਦੇ ਆ। ਆਪਾਂ ਦਮਾਲਿਆਂ ਦੇ ਵਿੱਚ ਕਈ ਸ਼ਾਸਤਰ ਰੱਖਦੇ ਆ ਨਾ, ਹੁਣ ਦੇਖੇ ਹੋਣਗੇ ਤੁਸੀਂ ਸਿੰਘਾਂ ਨੇ ਸ਼ਾਸਤਰ ਟੰਗੇ ਹੁੰਦੇ ਆ, ਕਿਸੇ ਨੇ ਖੰਡਾ, ਕਿਸੇ ਨੇ ਚੱਕਰ ਪਾਏ ਹੁੰਦੇ ਆ ਨਾ। ਤੇ ਉਵੇਂ ਹੀ ਉਸ ਸਮੇਂ ਦੇ ਸਿੰਘ ਵੀ ਨਾ ਸ਼ਾਸਤਰ ਰੱਖਦੇ ਸੀਗੇ, ਇਹਨਾਂ ਨੂੰ ਗੁਪਤ ਸ਼ਾਸਤਰ ਵੀ ਕਹਿ ਸਕਦੇ ਸੀਗੇ। ਤੇ ਉਹਨਾਂ ਨੇ ਆਪਣੇ ਨਾ ਦਮਾਲੇ ਦੇ ਵਿੱਚ ਇੱਕ ਬਾਘ ਨਖਾ ਕੱਢੀ ਤੇ ਪਹਿਲੇ ਸ਼ੇਰ ਤੇ ਬਾਬਾ ਬਾਘ ਸਿੰਘ ਜੀ ਦਾ ਨਾ ਜਿਹੜਾ ਹਮ ਪਹਿਲਾ ਜਿਹੜਾ ਹੋਇਆ ਸੀਗਾ ਸੰਗਠਨ ਹੋਇਆ ਸੀਗਾ, ਉਹ ਇੱਧਰੋਂ ਸ਼ੇਰ ਭੱਜਿਆ ਆ ਰਿਹਾ ਤੇ ਇੱਧਰੋਂ ਬਾਬਾ ਬਾਘ ਸਿੰਘ ਜੀ ਜਾ ਰਹੇ ਆ, ਤੇ ਹਵਾ ਦੇ ਵਿੱਚ ਜਾਣੀ ਕਿ ਜਦੋਂ ਉਹਨਾਂ ਨੇ ਉੱਧਰੋਂ ਹੈ ਨਾ ਬਾਘ ਨੇ ਛਾਲ ਮਾਰੀ, ਸ਼ੇਰ ਨੇ ਛਾਲ ਮਾਰੀ ਤੇ ਇੱਧਰੋਂ ਬਾਬਾ ਬਾਘ ਸਿੰਘ ਜੀ ਨੇ ਛਾਲ ਮਾਰੀ ਆ, ਤੇ ਦੋਨਾਂ ਦਾ ਜਿਹੜਾ ਉਹ ਆ ਝੜਪ ਹੋਈ ਸੀ, ਜਿਹੜੀ ਪਹਿਲੀ ਝੜਪ ਹੋਈ ਸੀਗੀ ਉਹ ਹਵਾ ਦੇ ਵਿੱਚ ਹੋਈ ਸੀ, ਜਿਹਦੇ ਤੇ ਬਾਬਾ ਬਾਘ ਸਿੰਘ ਜੀ ਨੇ ਹੈ ਨਾ ਬਾਘ ਨਖਾ ਕੱਢ ਕੇ ਆਪਣੇ ਉਂਗਲਾਂ ਦੇ ਵਿੱਚ ਉਰੇ ਫਸਾ ਲਿਆ ਸੀ, ਤੇ ਉਹ ਅੱਖ ਤੋਂ ਲੈ ਕੇ ਪਿੱਛੇ ਗਰਦਨ ਤੱਕ ਉਹਨਾਂ ਨੇ ਚੀਰਤਾ ਸੀਗਾ ਬਾਘ ਨਖੇ ਨਾਲ। ਕਿਉਂਕਿ ਉਦੋਂ ਹੈ ਨਾ ਤੁਸੀਂ ਇਹ ਤਾਂ ਕਹਿ ਸਕਦੇ ਹੋ ਕਿ ਆਹੋ ਕੀ ਮਨ ਘੜੰਤ ਕਹਾਣੀਆਂ ਕਹਾਣੀਆਂ ਦੱਸਣ ਜਾ ਰਹੇ ਦੱਸੀ ਜਾ ਰਹੇ ਆ ਹਨਾ, ਪਰ ਤੁਸੀਂ ਹੈ ਨਾ ਸ਼ੇਰ ਦੇਖੇ ਆ, ਭਾਈ ਬਾਘ ਸਿੰਘ ਨਹੀਂ ਦੇਖੇ ਤੁਸੀਂ, ਭਾਈ ਬਚਿੱਤਰ ਸਿੰਘ ਨਹੀਂ ਦੇਖੇਗੇ, ਤੁਸੀਂ ਹਾਥੀ ਦੇਖੇ ਆ। ਜੇ ਤੁਸੀਂ ਭਾਈ ਬਚਿੱਤਰ ਸਿੰਘ ਜੀ ਦੇਖੋ, ਉਦੋਂ ਉਦੋਂ ਦੇ ਸਿੰਘ ਦੇਖੋ ਨਾ, ਉਹ ਸੱਤ ਸੱਤ ਫੁੱਟੇ ਸਿੰਘ ਸੀਗੇ, ਜੰਗੀ ਜਰਨੈਲ ਹੁੰਦੇ ਸੀ ਉਹ, ਜਾਨੀ ਉਹਨਾਂ ਨੂੰ ਯੁੱਧ ਕਰਨ ਦੇ ਵਿੱਚ ਉਹਨਾਂ ਨੂੰ ਮੌਤ ਦਾ ਖੌਫ ਨਹੀਂ ਹੁੰਦਾ ਸੀਗਾ। ਜਿਵੇਂ ਅੱਜ ਲੋਕਾਂ ਨੂੰ ਮੌਤਾਂ ਦਾ ਖੌਫ ਆ, ਉਹਨਾਂ ਨੂੰ ਮੌਤ ਦਾ ਖੌਫ ਨਹੀਂ ਸੀਗਾ, ਉਹ ਜੰਗੀ ਜਰਨੈਲ ਸੀਗੇ ਉਦੋਂ ਦੇ। ਤੇ ਤੁਹਾਨੂੰ ਅੱਜ ਮਨ ਘੜੰਤ ਲੱਗ ਸਕਦੀਆਂ ਇਹ ਕਹਾਣੀਆਂ, ਤੇ ਕਹਾਣੀਆਂ ਸਮਝ ਸਕਦੇ ਹੋ ਤੁਸੀਂ, ਇਹਨਾਂ ਨੂੰ ਮਨ ਘੜੰਤ ਕਹਿ ਸਕਦੇ ਹੋ, ਪਰ ਇਹ ਸੱਚ ਆ ਤੇ ਇਹ ਸੱਚ ਕਦੇ ਵੀ ਜਾਣੀ ਬਦਲਿਆ ਨਹੀਂ ਜਾ ਸਕਦਾ। ਜਿਹਦੇ ਉੱਤੇ ਹੈ ਨਾ ਕਲਗੀਧਰ ਸੱਚੇ ਪਾਤਸ਼ਾਹ ਜੀ ਦਾ ਹੱਥ ਹੋਵੇ, ਉਹ ਕੁਝ ਵੀ ਕਰਾ ਸਕਦੇ ਆ ਪਾਤਸ਼ਾਹ ਜੀ। ਜਿਵੇਂ ਸਤਨਾਮ ਸਿੰਘ ਨੇ ਕਿਹਾ ਸੀ ਘੋੜੇ ਲੈ ਕੇ ਜਾਵਾਂਗੇ, ਕਈਆਂ ਨੇ ਹਨਾ ਮਜ਼ਾਕ ਬਣਾ, ਮੈਂ ਕਿਸੇ ਦਾ ਬਹੁਤਾ ਸਮਰਥਕ ਨਹੀਂ ਹੈ ਨਾ, ਸਮਰਥਨ ਨਹੀਂ ਕਰਦਾ, ਪਰ ਮੈਨੂੰ ਗੱਲ ਸਹੀ ਲੱਗੀ ਇੱਕ ਪਾਸਾ ਹਿਸਾਬ ਨਾਲ, ਕਿਉਂਕਿ ਉਹਨਾਂ ਨੇ ਕਹਿਣਾ ਕਿ ਮੈਂ ਲੈ ਕੇ ਜਾਊਂਗਾ, ਉਹਨਾਂ ਨੇ ਕਿਹਾ ਵੀ ਹੈ ਨਾ ਸਿੰਘ ਲੈ ਕੇ ਜਾਣਗੇ। ਤੇ ਸਿੰਘਾਂ ਦੇ ਉੱਤੇ ਜੋ ਕਲਗੀਧਰ ਪਾਤਸ਼ਾਹ ਜੀ ਦਾ ਹੱਥ ਹੋਵੇ, ਉਹ ਪੂਰੇ ਵਰਲਡ ਦੀ ਪਰਿਕਰਮਾ ਕੀ, ਉਹ ਪੂਰੇ ਵਿਸ਼ਵ ਦੀ, ਯਾਨੀ ਕਿ ਆਪਾਂ ਬ੍ਰਹਿਮੰਡ ਜਿਹਨੂੰ ਕਹਿੰਦੇ ਮਿਲਕੀ ਵੇ ਕਹਿੰਦੇ ਨਾ, ਉਹ ਪੂਰੇ ਮਿਲਕੀ ਵੇ ਦੀ ਪਰਿਕਰਮਾ ਵੀ ਕਰ ਸਕਦੇ ਆ ਘੋੜਿਆਂ ਨਾਲ, ਜਿੱਥੇ ਕਹਿੰਦੇ ਆਕਸੀਜਨ ਨਹੀਂ ਹੈ ਨਾ, ਕਿਉਂਕਿ ਦੇਖੋ ਗਲੈਕਸੀ ਦੇ ਵਿੱਚ ਆਕਸੀਜਨ ਤਾਂ ਹੈ ਨਹੀਂ, ਪਰ ਜਿੱਥੇ ਮਹਾਰਾਜ ਦਾ ਥਾਪੜਾ ਹੋਊਗਾ ਤੇ ਉੱਥੇ ਤਾਂ ਹੈਗੀ ਆਕਸੀਜਨ।
ਤੇ ਉਹ ਗਲੈਕਸੀ ਵੇ ਦੀ ਪਰਿਕਰਮਾ ਵੀ ਕਰ ਸਕਦੇ ਆ। ਸਮਝ ਰਹੇ ਹੋ ਗੱਲ? ਕਿਸੇ ਵੀ ਗੱਲ ਦਾ ਮਜ਼ਾਕ ਨਹੀਂ ਉਡਾਈਦਾ। ਜੇ ਕੋਈ ਸਿੰਘ ਕੋਈ ਗੱਲ ਕਹਿ ਦੇਵੇ, ਉਹ ਗੱਲ ਦਾ ਮਜ਼ਾਕ ਨਹੀਂ ਉਡਾਈਦਾ ਹੁੰਦਾ। ਹਾਂ ਕਿ ਉਹ ਤੁਹਾਡੇ ਤੁਹਾਡੀ ਜਿਹੜਾ ਦਿਮਾਗ ਆ ਉਹਦੇ ਵਿੱਚ ਫਿੱਟ ਨਹੀਂ ਹੋ ਰਹੀ, ਪਰ ਉਹ ਗੱਲ ਬਹੁਤ ਵੱਡੀ ਹੈ ਤੇ ਉਹ ਗੱਲ ਸੱਚ ਹੋ ਵੀ ਸਕਦੀ ਹੈ, ਕਿਉਂਕਿ ਉਹ ਕਰਾਉਣ ਵਾਲੇ ਮਹਾਰਾਜ ਨੇ, ਖੁਦ ਖੁਦਾ ਵਾ, ਠੀਕ ਆ। ਤੇ ਚਲੋ ਆਪਾਂ ਬਾਹਲਾ ਲੰਬਾ ਸੌਰੀ ਬਾਹਲਾ ਲੰਬਾ ਨਾ ਲੈ ਕੇ ਜਾਈਏ ਤੇ ਆਪਾਂ ਭਾਈ ਬਾਘ ਸਿੰਘ ਜੀ ਦੀ ਕਥਾ ਦੇ ਉੱਤੇ ਰਹੀਏ। ਤੇ ਉਹਨਾਂ ਦੀ ਝੜਪ ਨਾ ਹਵਾ ਦੇ ਵਿੱਚ ਹੁੰਦੀ ਆ, ਜਿਹਦੇ ਵਿੱਚ ਹਨਾ ਬਾਬਾ ਬਾਘ ਸਿੰਘ ਜੀ ਬਾਘ ਦਾ ਨਾ, ਸ਼ੇਰ ਦਾ ਇੱਥੋਂ ਅੱਖ ਤੋਂ ਲੈ ਕੇ ਇਹ ਗਰਦਨ ਦੇ ਤੱਕ ਨਾ ਯਾਨੀ ਕਿ ਵੱਢ ਦਿੰਦੇ ਆ ਬਾਘ ਨਖਾਬ, ਕਿਉਂਕਿ ਉਹ ਅੱਖ ਦੇ ਵਿੱਚ ਵੜ ਗਏ ਤੇ ਐਂ ਚੀਰਦੇ ਲੈ ਗਏ। ਤੇ ਉਹ ਸ਼ੇਰ ਖੂੰਜੇ ਲੱਗ ਕੇ ਬਹਿ ਜਾਂਦਾ, ਕਿਉਂਕਿ ਆਪ ਕਿਸੇ ਵੀ ਬੰਦੇ ਦੇ ਜਾਂ ਕਿਸੇ ਵੀ ਜਾਨਵਰ ਦੇ ਕੋਈ ਸੱਟ ਲਾ ਦੀ ਇੱਕ ਵਾਰ ਨੂੰ ਤਾਂ ਥਿੜਕ ਜਾਂਦਾ ਵਾ, ਉਹਦੇ ਪੈਰ ਥਿੜਕ ਜਾਂਦੇ ਆ ਤੇ ਉਹ ਥਿੜਕ ਕੇ ਪਾਸੇ ਹੋ ਕੇ ਬਹਿ ਜਾਂਦਾ। ਤੇ ਦੂਜੇ ਦੂਜੇ ਸ਼ੇਰ ਨਾਲ ਝੜਪ ਹੁੰਦੀ ਆ ਲਗਾਤਾਰ। ਬਾਬਾ ਜੀ ਕਈ ਵਾਰ ਨਹੀਂ ਸ਼ੇਰ ਨਾ ਸ਼ੇਰ ਕਦੇ ਵੀ ਲਗਾਤਾਰ ਝੜਪ ਨਹੀਂ ਕਰ ਦਿੰਦੇ ਗੇ। ਤੁਸੀਂ ਡਿਸਕਵਰੀ ਦੇ ਵਿੱਚ ਵੀ ਦੇਖਿਆ ਵਾ, ਇੱਕ ਇੱਕ ਕਰਕੇ ਲੜਾਈ ਕਰਦੇ ਆ ਉਹ, ਯਾਨੀ ਕਿ ਜਦੋਂ ਵੀ ਹਮਲਾ ਕਰਦੇ ਨੇ ਨਾ ਸ਼ੇਰ, ਤੇ ਉਹ ਇੱਕ ਇੱਕ ਕਰਕੇ ਕਰਦੇ ਆ, ਇੱਕ ਪਹਿਲਾਂ ਇੱਕ ਜਾਂਦਾ ਫਿਰ ਦੂਜਾ ਜਾਂਦਾ ਵਾ। ਡਿਸਕਵਰੀ ਡਿਸਕਵਰੀ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ ਵਾ। ਤੇ ਜਦੋਂ ਦੂਜਾ ਸ਼ੇਰ ਆਉਂਦਾ ਵਾ ਤੇ ਬਾਬਾ ਬਾਘ ਸਿੰਘ ਜੀ ਜਿਵੇਂ ਆਹ ਬੁੱਕ ਰੱਖਦੀ ਆਹ ਹੱਥ ਦੇ ਵਿੱਚ ਹੁੰਦੀ ਆ ਉਹਨਾਂ ਦੀ ਬਾਘ ਤੇ ਉਹਨੂੰ ਦੂਜੇ ਹੱਥ ਦੇ ਵਿੱਚ ਕਰਨ ਲੱਗੇ ਤਾਂ ਬਾਘ ਨਖਾ ਡਿੱਗ ਜਾਂਦੀ ਹੈ, ਥੱਲੇ ਡਿੱਗ ਜਾਂਦੀ ਹੈ। ਤੇ ਉਹਨਾਂ ਦੇ ਹੁਣ ਹੱਥ ਖਾਲੀ ਨੇ, ਕੋਈ ਸ਼ਾਸਤਰ ਨਹੀਂ, ਕੋਈ ਗੁਪਤ ਸ਼ਾਸਤਰ ਕੁਛ ਵੀ ਹੈ ਨਹੀਂ ਉਹਨਾਂ ਦੇ ਕੋਲ। ਤੇ ਉਹ ਹੁਣ ਤੁਹਾਨੂੰ ਮੈਂ ਦੱਸਦਾ ਉਹ ਕੀ ਦਹਾੜਦਾ ਹੋਇਆ ਸ਼ੇਰ ਜਦ ਨੇੜੇ ਆਇਆ ਤਾਂ ਸਿੰਘ ਨੇ ਆਪਣੀ ਬਾਂਹ ਉਹਦੇ ਮੂੰਹ ਵਿੱਚ, ਯਾਨੀ ਕਿ ਆਪਣਾ ਬਾਂਹ ਨਾ, ਯਾਨੀ ਕਿ ਆਹ ਮੁੱਠੀ ਉਹਦੇ ਉੱਪਰ ਵਾਲੀ ਚੀਜ਼ ਦੇ ਉੱਤੇ ਐਂ ਰੱਖ ਲਈ ਤੇ ਐਂ ਆ ਥੱਲੇ ਰੱਖ ਲਿਆ, ਜਿਵੇਂ ਇੰਨਾ ਜਬਾੜਾ ਖੋਲ੍ਹ। ਕਿਉਂਕਿ ਸ਼ੇਰ ਛੋਟਾ ਮੋਟਾ ਜਾਨਵਰ ਨਹੀਂ, ਸ਼ੇਰ ਬਹੁਤ ਵੱਡਾ ਜਾਨਵਰ ਹੁੰਦਾ ਤੇ ਉਹਦਾ ਮੂੰਹ ਐਡਾ ਖੋਲ੍ਹ ਸਕਦਾ ਵਾ, ਕਿਉਂਕਿ ਛੋਟੀ ਮੋਟੀ ਚੀਜ਼ ਤਾਂ ਹੋਵੇ ਹੈ ਨਾ। ਜਿਵੇਂ ਆਪਾਂ ਸਰਾਲ ਦੀ ਗੱਲ ਕਰਦੇ ਹਾਂ ਵੀ ਸਰਾਲ ਏਡੇ ਏਡੇ ਕਿਵੇਂ ਖਾ ਲੈਂਦੀ ਆ, ਉਹਦਾ ਮੂੰਹ ਖੁੱਲ੍ਹ ਜਾਂਦਾ ਨਾ। ਤੇ ਬਾਘ ਦਾ ਮੂੰਹ ਵੀ ਉਹਨਾਂ ਨੇ ਆਪਣੀ ਕੂਹਣੀ ਦੇ ਨਾਲ ਐਡਾ ਖੋਲ੍ਹਤਾ ਸੀ, ਦੇਖੋ ਕਿੱਡੇ ਜਾਣੀ ਬਾਂਹ ਵਾ, ਇੰਨਾ ਮੂੰਹ ਖੋਲ੍ਹਤਾ ਸੀ। ਤੇ ਉਹਨਾਂ ਵਿੱਚ ਜਾਨ ਹੁੰਦੀ ਸੀ। ਆਪਾਂ ਇਹ ਨਾ ਕਹਿ ਦਈਏ ਕਿ ਆਹੋ ਉਹਨੇ ਆਪਣਾ ਮੂੰਹ ਬੰਦ ਕਰਕੇ ਹੱਡੀ ਤੋੜਤੀ ਉਹ, ਠੀਕ ਆ। ਮਨ ਘੜੰਤ ਕਹਾਣੀਆਂ ਛੱਡੋ ਤੇ ਥੋੜ੍ਹਾ ਇਤਿਹਾਸ ਵੱਲ ਰੂਬਰੂ ਹੋ। ਤੇ ਉਹਨਾਂ ਨੇ ਜਦੋਂ ਆਪਣਾ ਹੱਥ ਫਸਾਇਆ ਤੇ ਦੂਜੇ ਹੱਥ ਨਾਲ ਉਹਨਾਂ ਨੇ ਕੀ ਕੀਤਾ, ਉਹਨੇ ਦੂਜੇ ਹੱਥ ਨਾਲ ਨਾ ਉਹਦੀ ਜੀਭ ਫੜ ਲਈ, ਦੂਜੇ ਹੱਥ ਨਾਲ ਉਹਦੀ ਜੀਭ ਫੜ ਲਈ, ਟੰਗ ਜਿਹਨੂੰ ਆਪਾਂ ਟੰਗ ਕਹਿੰਦੇ ਆ, ਠੀਕ ਆ। ਜੀਭ ਨੂੰ ਫੜਿਆ ਤੇ ਸ਼ੇਰ ਸ਼ੇਰ ਦੀ ਸੁਰਤ ਬੌਂਦਲ ਗਈ। ਉਹ ਜਿਹੜੀ ਜੀਭ ਹੁੰਦੀ ਹੈ ਜਿਹਨੂੰ ਆਪਾਂ ਖਿੱਚ ਦਈਏ ਨਾ ਕਿ ਆਪਣੀ ਜੀਭ ਹੀ ਆਪ ਉਹ 'ਤੇ ਆਪਾਂ ਦੰਦੀ ਵੱਢ ਲੈਂਦੇ ਹਾਂ, ਬਹੁਤ ਦਰਦ ਹੁੰਦਾ। ਤੇ ਬਾਘ ਦੀ ਜਦੋਂ ਜੀਭ ਖਿੱਚੀ ਗਈ ਤੇ ਉਹਦੀ ਸੁਰਤ ਬੌਂਦਲ ਗਈ, ਉਹ ਦਰਦ ਕਰਕੇ ਸੁਰਤ ਬੌਂਦਲੀ ਬਣਦੀ ਵੀ ਆ, ਠੀਕ ਹੈ ਜੀ।
ਸਿੰਘ ਨੇ ਨੇ ਫੁਰਤੀ ਨਾਲ ਇੱਕ ਘੁਮਾਵਦਾਰ ਛਾਲ ਮਾਰੀ ਤੇ ਸ਼ੇਰ ਦੀ ਜੀਭ ਨੂੰ ਵੱਟ ਪੈ ਗਿਆ। ਸਿੰਘ ਨੇ ਕੀ ਕੀਤਾ? ਉਹਦੀ ਜੀਭ ਜਿਹੜੀ ਫੜੀ ਹੋਈ ਸੀ ਨਾ, ਇੱਕ ਉਹਨੂੰ ਨਾ ਆਪਣਾ ਬਾਂਹ ਕੱਢੀ ਤੇ ਜੀਭ ਫੜੀ ਹੋਈ ਸੀ, ਬਾਂਹ ਕੱਢੀ, ਕੱਢ ਕੇ ਨਾ ਇੱਕ ਛਾਲ ਮਾਰੀ, ਘੁੰਮ ਜਾਣੀ ਘੁੰਮ ਗਿਆ ਪੂਰਾ। ਘੁੰਮ ਕੇ ਉਹਦੀ ਜਦੋਂ ਘੁੰਮਿਆ ਤੇ ਫਿਰ ਜੀਭ ਹੱਥ ਵਿੱਚ ਸੀ, ਜੀਭ ਨੂੰ ਵਟਾ ਪੈ ਗਿਆ ਤੇ ਜੀਭ ਨੂੰ ਵੱਟ ਪੈ ਗਿਆ। ਹੁਣ ਤਾਂ ਸ਼ੇਰ ਮਾਨੋ ਤੜਫਣ ਲੱਗਾ। ਉਹਦੀਆਂ ਨਾੜਾਂ ਪਾੜ ਕੇ ਬਾਹਰ ਕੱਢ ਦੇਣ ਵਾਲੀਆਂ ਨਹੁੰਦਰਾਂ ਦੀ ਸਿੰਘ ਨੇ ਦੂਜੇ ਹੱਥ ਨੇ ਕੋਈ ਪੇਸ਼ ਨਾ ਚੱਲਣ ਦਿੱਤੀ, ਕਿਉਂਕਿ ਹੁਣ ਸ਼ੇਰ ਆ, ਹੁਣ ਉਹ ਵੀ ਆਪਣੇ ਬਚਾਅ ਲਈ ਕੁਛ ਤਾਂ ਨਹੁੰਦਰ ਚਲਾਊਗਾ ਹੀ ਨਾ। ਤੇ ਜਿਹੜਾ ਸਿੰਘ ਦਾ ਇੱਕ ਹੱਥ ਆ ਜਾਨੀ ਜੀਭ ਨੂੰ ਫੜਿਆ ਹੋਇਆ ਸੀਗਾ, ਦੂਜਾ ਹੱਥ ਜਿਹੜਾ ਉਹਦਾ ਵਿਹਲਾ ਹੋ ਚੁੱਕਿਆ ਸੀਗਾ, ਉਹਦੇ ਨਾਲ ਉਹਨੇ ਸ਼ੇਰ ਦੇ ਜਿਹੜੇ ਨਾ ਵਾਰ ਆ ਰਹੇ ਸੀਗੇ ਉਹਨਾਂ ਨੂੰ ਰੋਕਿਆ। ਜਿਹਦਾ ਬਾਬਾ ਜੀ ਜਿਹੜਾ ਰੋਜ਼ ਜੰਗਲ ਦੇ ਵਿੱਚ ਰਹੇ, ਉਹ ਕੁਝ ਵੀ ਕਰ ਉਹ ਕਰ ਸਕਦਾ। ਉਹ ਜਦੋਂ ਸ਼ੇਰ ਨਾਲ ਰੋਜ਼ ਲੜਾਈ ਹੋਣੀ, ਹੁਣ ਰੋਜ਼ ਕਹਿੰਦਾ ਕਿਵੇਂ ਨਾ ਕਿਵੇਂ ਉਹਨੂੰ ਬਚਣਾ ਹੀ ਆ, ਫਿਰ ਉਹਨੂੰ ਤਰਕੀਬ ਆਉਣ ਲੱਗ ਜਾਂਦੀ ਆ, ਫਿਰ ਉਹਨੂੰ ਬਚਣਾ ਆ ਜਾਂਦਾ ਵੀ ਇਹ ਤੋਂ ਬਚਣਾ ਕਿਵੇਂ ਆ। ਤੇ ਨਹੁੰਦਰਾਂ ਵਾਲਾ ਦੂਜਾ ਹੱਥ ਪੇਸ਼ ਨਾ ਚੱਲਣ ਦਿੱਤੀ। ਕੁਰਲਾਉਂਦਾ ਸ਼ੇਰ ਆਪਣੀ ਮੁਕਤੀ ਲਈ ਇੱਕ ਭਰਵੀਂ ਛਾਲ ਮਾਰੀ ਤਾਂ ਸਿੰਘ ਵੀ ਨਾਲ ਹੀ ਕਈ ਫੁੱਟ ਤੱਕ ਲਮਕਦਾ ਗਿਆ। ਹੁਣ ਸ਼ੇਰ ਆ ਉਹ ਨਾ, ਉਹਨੇ ਆਪਣੀ ਜਾਣੀ ਕਿ ਬਚਾਉ ਆਪਣੇ ਬਚਣ ਲਈ ਕੁਛ ਤਾਂ ਕਰਨੀ ਆ। ਸ਼ੇਰ ਨੇ ਕੀ ਕੀਤਾ ਕਿ ਛਾਲ ਮਾਰੀ, ਤੇ ਜਦੋਂ ਛਾਲ ਮਾਰੀ ਤਾਂ ਜਾਣੀ ਕਿ ਜਿਹੜਾ ਸਿੰਘ ਸੀ ਉਹ ਵੀ ਉਹਦੇ ਨਾਲ, ਉਹ ਬਹੁਤ ਜਾਨ ਹੁੰਦੀ ਹੈ ਬਾਬਾ ਸ਼ੇਰ ਦੇ, ਸ਼ੇਰ ਦੇ ਨਾਲ ਹੀ ਕਾਫੀ ਦੂਰ ਤੱਕ ਛਾਲ ਮਾਰੀ ਤੇ ਹੈ ਨਾ ਜਾਣੀ ਸਿੰਘ ਵੀ ਉਹਦੇ ਨਾਲ ਕਈ ਫੁੱਟ ਤੱਕ ਦੂਰ ਚਲਾ ਗਿਆ, ਠੀਕ ਆ। ਤੇ ਕਿ ਸ਼ੇਰ ਦਾ ਸਾਰਾ ਪਿੰਡਾ ਲਹੂ ਲੁਹਾਨ ਹੋ ਗਿਆ। ਤੇ ਹੁਣ ਜੀਭ ਫੜੀ ਹੋਈ ਆ ਤੇ ਉਹਦੀ ਜੀਭ ਦੇ ਵਿੱਚ ਹੈ ਨਾ ਲਹੂ ਵੀ ਨਿਕਲੂਗਾ ਹੀ ਜਦੋਂ ਜੀਭ ਖਿੱਚੀ ਆ ਗਈ, ਤੇ ਉਹਦਾ ਸ਼ੇਰ ਦਾ ਜਿਹੜਾ ਪਿੰਡਾ ਸੀਗਾ ਉਹ ਲਹੂ ਲੁਹਾਨ ਹੋ ਗਿਆ। ਅਧਮਰੇ ਹੋਏ ਸ਼ੇਰ ਦੀ ਜੀਭ ਜਦ ਸਿੰਘ ਨੇ ਛੱਡੀ ਤਾਂ ਉਹ ਉੱਠਣ ਲਈ ਮਾੜਾ ਜਿਹਾ ਉਤਾਂਹ ਹੋਇਆ। ਸਿੰਘ ਨੇ ਖੱਬੇ ਹੱਥ ਨਾਲ ਖੱਬੇ ਹੱਥ ਪਾਏ ਕੜਾ ਐਸਾ ਭਰਵਾਂ ਵਾਰ ਕੀਤਾ ਕਿ ਸ਼ੇਰ ਦਾ ਸਿਰ ਉੱਤੇ ਕੀਤਾ ਕਿ ਉਹ ਉੱਥੇ ਹੀ ਬੇਸੁੱਧ ਹੋ ਡਿੱਗ ਪਿਆ। ਜੋ ਸ਼ੇਰ ਨੇ ਜਿਹੜਾ ਸਿਰ ਆਪਣਾ ਉੱਤੇ ਕੀਤਾ ਸੀ ਨਾ, ਤੇ ਸਿੰਘ ਨੇ ਆਪਣਾ ਕੜਾ ਕੱਢਿਆ, ਕਿ ਪੰਜ ਕਕਾਰ ਨੇ ਬਾਬਾ ਜੀ, ਪੰਜ ਕਕਾਰ ਤਾਂ ਹੋਣੇ ਹੀ ਆ ਉਹ ਸ਼ੇਰ ਦੇ ਹਨਾ ਜਾਣੀ ਸਿੰਘ ਦੇ ਉੱਤੇ। ਤੇ ਉਹਨੇ ਆਪਣਾ ਕੜਾ ਕੱਢਿਆ ਤੇ ਕੜੇ ਕੱਢ ਕੇ ਇਹੋ ਜਿਹਾ ਭਰਵਾਂ ਵਾਰ ਕੀਤਾ, ਜਿਹੜਾ ਸਿੰਘ ਹੈ ਨਾ ਸ਼ੇਰ ਉੱਠਣ ਲੱਗਿਆ ਸੀ ਨਾ, ਤੇ ਉਹਦੇ ਸਿਰ ਤੇ ਇਹੋ ਜਿਹਾ ਮਾਰਿਆ ਕਿ ਜ- ਸ਼ੇਰ ਬੇਸੁੱਧ ਹੋ ਕੇ ਗਿਰ ਗਿਆ, ਯਾਨੀ ਬੇਹੋਸ਼ ਹੋ ਕੇ ਗਿਰ ਗਿਆ, ਠੀਕ ਆ। ਖੱਬੇ ਹੱਥ ਲਈ ਹੀ ਲਮਕਦੇ ਸੰਗਲ ਨੂੰ ਸ਼ੇਰ ਦੇ ਗਲ ਪਾਇਆ ਤੇ ਘੜੀਸ ਕੇ ਡਿੱਗੇ ਪਏ ਬਾਘ ਨਖੇ ਕੋਲ ਲੈ ਆਇਆ। ਯਾਨੀ ਕਿ ਖੱਬੇ ਹੱਥ ਦੇ ਜਿਹੜਾ ਇੱਕ ਹੈ ਨਾ ਹੱਥ ਦੇ ਉੱਤੇ ਨਾ ਸੰਗਲ, ਜਿਹੜੀ ਦੋਵੇਂ ਹੱਥਾਂ ਉੱਤੇ ਸੰਗਲ ਲਾਹੁਣ ਲੱਗੇ ਸੀਗੇ, ਤੇ ਬਾਬਾ ਬਾਘ ਸਿੰਘ ਜੀ ਨੇ ਬਾਘ ਸਿੰਘ ਜੀ ਨੇ ਨਾ ਛਾਲ ਮਾਰਤੀ ਸਿੰਘ ਸ਼ੇਰ ਵੱਲ, ਤੇ ਜਿਹੜਾ ਸਿਪਾਹੀ ਸੰਗਲ ਲਾਹ ਰਿਹਾ ਸੀ, ਇੱਕ ਹੱਥ ਦਾ ਤਾਂ ਸੰਗਲ ਲਹਿ ਗਿਆ ਸੀ, ਦੂਜੇ ਹੱਥ ਦਾ ਸੰਗਲ ਰਹਿ ਗਿਆ ਸੀਗਾ ਹਜੇ।
ਜਾਣੀ ਕਿ ਮੈਂ ਤੁਹਾਨੂੰ ਪੂਰੀ ਕਥਾ ਸੁਣਾਵਾਂ, ਉਹ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ, ਤਾਂ ਕਰਕੇ ਮੈਂ ਤੁਹਾਨੂੰ ਛੋਟੀ ਸੁਣਾ ਰਿਹਾ ਵਾਂ, ਬਹੁਤ ਜਾਣੀ ਕਿ ਵੀ ਕੱਟ ਕੇ ਸੁਣਾ ਰਿਹਾ ਵੀ ਤੁਹਾਨੂੰ ਇਤਿਹਾਸ ਪਤਾ ਲੱਗ ਜਾਵੇ, ਹਨਾ। ਜੇ ਤੁਸੀਂ ਪੂਰੀ ਪੜ੍ਹਨੀ ਹੋਵੇ ਤਾਂ ਬੇਲਿਓ ਨਿਕਲਦੇ ਸ਼ੇਰ ਆ ਤੇ ਹੰਨੇ ਹੰਨੇ ਪਾਤਸ਼ਾਹੀ, ਤੇ ਉਹਨਾਂ ਦਾ ਤੀਜਾ ਭਾਗ ਹੈਗਾ ਵਾ ਚੜ੍ਹੇ ਤੁਰੰਗ ਉਡਾਵੇ ਬਾਜ। ਬਹੁਤ ਚੰਗੀ ਬਾਬਾ ਜੀ, ਇਹਦੇ ਵਿੱਚ ਬਹੁਤ ਜ਼ਿਆਦਾ ਬਰੀਕੀ ਨਾਲ ਇਤਿਹਾਸ ਦੱਸਿਆ ਹੋਇਆ ਤੇ ਬਹੁਤ ਵੱਡਾ ਇਤਿਹਾਸ ਦੱਸਿਆ ਹੋਇਆ ਵਾ। ਤੁਸੀਂ ਇਹਨਾਂ ਨੂੰ ਜ਼ਰੂਰ ਪੜ੍ਹਿਓ। ਤੇ ਉਦੋਂ ਬਾਅਦ 'ਚੋਂ ਆਪਾਂ ਗੱਲ ਕਰਦੇ ਹਾਂ। ਤੇ ਘੜੀਸ ਕੇ ਬਾਘ ਨਖੇ ਕੋਲ ਲੈ ਗਿਆ। ਜਿਹੜਾ ਬਾਘ ਨਖਾ ਗਿਰ ਗਿਆ ਸੀਗਾ ਸਿੰਘ ਦਾ, ਉਹ ਉਹਦੇ ਕੋਲ ਲੈ ਗਿਆ। ਜਦ ਸਿੰਘ ਡਿੱਗਿਆ ਸ਼ਸਤਰ ਚੁੱਕਣ ਲਈ ਹੇਠਾਂ ਝੁਕਿਆ ਤਾਂ ਉਦੋਂ ਪਤਾ ਲੱਗਾ ਕਿ ਉਸ ਦੀ ਸੱਜੀ ਬਾਂਹ ਕਈ ਥਾਵਾਂ ਤੋਂ ਟੁੱਟ ਚੁੱਕੀ ਹੈ। ਤੇ ਜਦੋਂ ਉਹਨੇ ਬਾਘ ਨਖਾ ਚੱਕਣ ਲਈ ਥੱਲੇ ਯਾਨੀ ਕਿ ਹੱਥ ਹਨਾ ਚੱਕਣ ਲੱਗਿਆ ਨਾ, ਤਾਂ ਉਹਨੂੰ ਉਦੋਂ ਸਿੰਘ ਨੂੰ ਪਤਾ ਲੱਗਿਆ ਕਿ ਮੇਰੀ ਬਾਂਹ ਤਾਂ ਕਈ ਜਗ੍ਹਾ ਤੋਂ ਟੁੱਟ ਚੁੱਕੀ ਆ। ਦੇਖ ਲਓ ਕਿੱਡੀ ਦ੍ਰਿੜਤਾ ਵਾ, ਕਿੱਡਾ ਯਾਨੀ ਕਿ ਉਹਨਾਂ 'ਚ ਜੋਸ਼ ਹੋਊਗਾ ਹਨਾ, ਕਿੰਨੀ ਬਹਾਦਰੀ ਹੋਊ ਉਹਨਾਂ ਦੇ ਵਿੱਚ, ਜਿਨ੍ਹਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਕਿੰਨੇ ਫੱਟ ਲੱਗ ਚੁੱਕੇ ਹਨ। ਆਪਾਂ ਅੱਜ ਕੱਲ੍ਹ ਦੇ ਤਾਂ ਕਹਿ ਦਿੰਦੇ ਹਾਂ ਨਾ, ਉਹੀ ਨਿਹੰਗ ਸਿੰਘ ਹੁੰਦੇ ਆ, ਅਸੀਂ ਸਿੰਘ ਹੁੰਦੇ ਹਾਂ। ਬਈ ਮੈਂ ਖੁਦ ਵੀ ਮੈਂ ਇਹੋ ਜਿਹਾ ਵਾਂ, ਜਾਣੀ ਕਿ ਅਸੀਂ ਕਹਿ ਦਿੰਦੇ ਹੁੰਦੇ ਹਾਂ ਵੀ ਅਸੀਂ ਨਿਹੰਗ ਸਿੰਘ ਹੁੰਦੇ ਹਾਂ। ਬਈ ਇਹ ਜਿਹੜੇ ਸਿੰਘ ਸੀ ਨਾ, ਇਹ ਜਿਹੜੇ ਨਿਹੰਗ ਸਿੰਘ ਸੀ, ਤੇ ਇਹ ਦੇਖੋ ਕਿੱਡੀ ਦ੍ਰਿੜਤਾ ਵਾਲੇ ਹੋਣੇ ਆ ਜਿਹੜਾ ਹਨਾ, ਜਿਨ੍ਹਾਂ ਨੂੰ ਸੱਟਾਂ ਦਾ ਵੀ ਨਹੀਂ ਪਤਾ ਲੱਗ ਰਿਹਾ, ਕਿੰਨੇ ਜ਼ਖਮ ਹੋ ਗਏ ਹਨ ਆਪਣੇ ਉੱਤੇ, ਸਰੀਰ ਦੇ ਉੱਤੇ ਕਿੰਨੇ ਹੰਢਾ ਲਏ ਨੇ, ਉਹਨਾਂ ਦਾ ਇਹ ਨਹੀਂ ਪਤਾ ਲੱਗ ਰਿਹਾ, ਫਿਰ ਵੀ ਉਹ ਜੰਗ ਦੇ ਵਿੱਚ ਹਨਾ ਡਟੇ ਖੜੇ ਆ, ਠੀਕ ਆ। ਭਾਈ ਬਾਘ ਸਿੰਘ ਨੇ ਖੱਬੇ ਹੱਥ ਨਾਲ ਜਿਉਂ ਹੀ ਬਾਘ ਨਖਾ ਚੱਕਿਆ ਤਾਂ ਦੂਰ ਬੈਠਾ ਪਹਿਲਾ ਸ਼ੇਰ ਕਤੂਰੇ ਵਾਂਗ ਭੱਜਿਆ। ਹੁਣ ਜਦੋਂ ਨਾ ਸ਼ੇਰ ਨੇ ਦੇਖਿਆ ਨਾ ਕਿ ਬਾ ਨਾ ਬਾਘ ਨਖਾ ਚੱਕ ਰਹੇ ਆ, ਜਿਹੜੇ ਬਾਘ ਨਖਾ ਨਾਲ ਹਨਾ ਜਿਹੜੇ ਸ਼ੇਰ ਉੱਤੇ ਹਮਲਾ ਹੋਇਆ ਸੀਗਾ, ਉਹ ਸ਼ੇਰ ਡਰ ਗਿਆ ਵੀ ਇਹ ਫੇਰ ਮੇਰੇ ਉੱਤੇ ਹਮਲਾ ਕਰਨ ਆਊਗਾ। ਕਈ ਕਈ ਦਰਬਾਰੀਆਂ ਨੇ ਇਹ ਦੇਖ ਕੇ ਹਾਸਾ ਨਿਕਲ ਗਿਆ। ਹੁਣ ਹਾਸਾ ਤਾਂ ਨਿਕਲਣਾ ਹੀ ਆ, ਉਹ ਜੇ ਸ਼ੇਰ ਵੀ ਕਤੂਰਿਆਂ ਵਾਂਗੂ ਕਰੂਗਾ ਤਾਂ ਹਾਸਾ ਨਿਕਲਣਾ ਤਾਂ ਬਣਦਾ ਨਾ। ਪਰ ਅਬਦਾਲੀ ਦੇ ਮੂੰਹ ਵਿੱਚ ਉਂਗਲਾਂ ਪੈ ਗਈਆਂ ਤੇ ਜਿਹੜਾ ਅਬਦਾਲੀ ਸੀ ਉਹ ਡਰ ਗਿਆ ਕਿ ਜਿਹੜੇ ਕੌਮ ਦੇ, ਜਿਹੜੇ ਪੰਥ ਦੇ ਵੀ ਇਹੋ ਜਿਹੇ ਹਨਾ ਸਿੰਘ ਸੂਰਮੇ ਨੇ, ਵੀ ਉਹਨਾਂ ਨੇ ਤਾਂ ਮੇਰੀ ਪੇਸ਼ ਚੱਲਣ ਦੇਣੀ ਨਹੀਂ ਹੈਗੀ, ਵੀ ਉਹ ਤਾਂ ਮੈਨੂੰ ਖਦੇੜ ਦੇਣਗੇ, ਵੀ ਇਹ ਤਾਂ ਇਹਨਾਂ ਦਾ ਰਾਜ ਆਊਗਾ। ਉਹ ਡਰ ਗਿਆ, ਠੀਕ ਆ। ਉਸਨੇ ਸਿਪਾਹੀਆਂ ਨੂੰ ਇਸ਼ਾਰਾ ਕੀਤਾ ਕਿ ਬਾਘ ਸਿੰਘ ਨੂੰ ਪਿੰਜਰੋਂ ਬਾਹਰ ਕੱਢਿਆ ਜਾ ਗਿਆ, ਠੀਕ ਆ। ਤੇ ਜਦੋਂ ਉਹਨੇ ਇਸ਼ਾਰਾ ਕੀਤਾ ਤੇ ਬਾਘ ਸਿੰਘ ਨੂੰ ਨਾ ਪਿੰਜਰੇ ਦੇ ਵਿੱਚੋਂ ਬਾਹਰ ਕੱਢਿਆ ਗਿਆ। ਹੱਥ ਨਾਲ ਲਮਕਦਾ ਸੰਗਲ ਵੀ ਲਾਹਿਆ ਗਿਆ। ਜਿਹੜਾ ਹੱਥ ਤੇ ਸੰਗਲ ਲਮਕਦਾ ਸੀ ਉਹ ਵੀ ਲਾਹ ਦਿੱਤਾ ਗਿਆ, ਜਿਸ ਵਿੱਚੋਂ ਸ਼ੇਰ ਦਾ ਲਹੂ ਚੋ ਰਿਹਾ ਸੀ। ਆਫਰੀਨ, ਆਫਰੀਨ, ਐਸੇ ਯੋਧਿਆਂ ਦੇ ਤੇ ਮੈਂ ਕੁਰਬਾਨ ਤੁਹਾਡੇ ਗੁਰੂ, ਸੱਚਮੁੱਚ ਤੁਸੀਂ ਨਵਾਂ ਨਾਵਾਂ ਦੇ ਹੀ ਸ਼ੇਰ ਨਹੀਂ ਹੋ। ਸਿੰਘ ਦੇ ਬਾਹਰ ਆਉਣ ਹੀ ਅਬਦਾਲੀ ਬੋਲਿਆ। ਜਾਣੀ ਹੈ ਨਾ ਅਬਦਾਲੀ ਸੀ ਉਹ ਇੰਨਾ ਹੈਰਾਨ ਹੋ ਗਿਆ ਤੇ ਉਹਨੇ ਕਿਹਾ ਵੀ ਤੁਸੀਂ ਜਿਹੜਾ ਸਿੰਘ ਲਾਇਆ ਨਾ, ਵੀ ਇਹ ਇਕੱਲਾ ਸਿੰਘ ਕਹਿਣ ਦਾ ਸ਼ੇਰ ਨਹੀਂ ਹੈਗਾ, ਤੁਸੀਂ ਅਸਲ ਦੇ ਵਿੱਚ ਸ਼ੇਰ ਹੋ, ਅਸਲ ਦੇ ਵਿੱਚ ਬੱਬਰ ਸ਼ੇਰ ਹੋ ਤੁਸੀਂ।
ਕਿਉਂਕਿ ਹੁਣ ਉਹ ਵੀ ਜਿਹੜੀ ਜਿਹੜੇ ਬਹਾਦਰ ਯੋਧੇ ਹੁੰਦੇ ਆ ਨਾ, ਜਿਹੜਾ ਯੋਧਾ ਹੁੰਦਾ ਵਾ, ਕੋਈ ਵੀ ਯੋਧਾ ਵਾ, ਕਿਸੇ ਵੀ ਧਰਮ ਦਾ ਲਾ ਲਓ, ਉਹ ਦੂਜੇ ਯੋਧੇ ਵਿੱਚ ਨਾ ਜਾਣੀ ਕਿ ਉਹਦੀ ਕਦੇ ਨਿੰਦਿਆ ਚੁਗਲੀ ਬਾਹਲੀ ਨਹੀਂ ਕਰੂਗਾ। ਇੱਕ ਜਿਹੜਾ ਅਸਲ ਯੋਧਾ ਵਾ, ਉਹ ਦੂਜੇ ਯੋਧੇ ਦੀ ਥੋੜ੍ਹੀ ਮੋਟੀ ਤਾਂ ਹੈ ਨਾ ਉਹ ਕਰੂਗਾ ਹੀ, ਉਹਨੂੰ ਸ਼ਾਬਾਸ਼ੀ ਦਊਗਾ ਹੀ ਥੋੜ੍ਹੀ ਮੋਟੀ ਤਾਂ, ਚਾਹੇ ਉਹ ਆਪਣਾ ਦੁਸ਼ਮਣ ਹੋਵੇ। ਆਪਾਂ ਕਿਸੇ ਦੁਸ਼ਮਣ ਦਾ ਵੀ ਜਦੋਂ ਦੇਖਦੇ ਹਾਂ ਨਾ, ਜੰਗ ਦਾ ਮੈਦਾਨ ਇੱਕ ਇਹੋ ਜਿਹੀ ਜਗ੍ਹਾ ਹੁੰਦੀ ਆ ਜਿਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਉਹ ਬਹੁਤ ਜ਼ੋਰ ਦਿਖਾ ਰਿਹਾ, ਅਤੇ ਆਪਾਂ ਨੂੰ ਨਾ ਆਪਣੇ ਮੂੰਹ 'ਚੋਂ ਕਦੇ ਨਾ ਕਦੇ ਉਹ ਯੋਧੇ ਲਈ ਹੈ ਨਾ ਅਤੇ ਕੁਛ ਨਾ ਕੁਛ ਚੰਗੇ ਬੋਲ ਤਾਂ ਨਿਕਲ ਹੀ ਜਾਂਦੇ ਆ ਵੀ ਹਾਂ ਉਹਨੇ ਬਈ ਬਹੁਤ ਚੰਗੀ ਹੈ ਨਾ ਜਾਣੀ ਕਿ ਤੀਰ ਚਲਾਇਆ, ਬਹੁਤ ਚੰਗੀ ਆਪਣੀ ਤਲਵਾਰ ਬਹੁਤ ਚੰਗੀ ਵਾਹੀ ਆ ਹੈ ਨਾ। ਅਤੇ ਐਵੇਂ ਅਬਦਾਲੀ ਦੇ ਮੂੰਹੋਂ ਵੀ ਹੈ ਨਾ ਸਿੰਘਾਂ ਲਈ ਹੈ ਨਾ ਜਾਣੀ ਕਿ ਇਹ ਵੀ ਸ਼ਬਦ ਨਿਕਲੇ ਵੀ ਤੁਸੀਂ ਤਾਂ ਬਹੁਤ ਜਾਣੀ ਕਿ ਹੈ ਨਾ ਜੰਗੀ ਹੋ, ਵੀ ਤੁਹਾਡੇ ਜਿਹੜੇ ਮੇ ਸਿੰਘ ਨਾਮ ਪਿੱਛੇ ਲੱਗਿਆ ਹੋਇਆ ਵਾ ਵੀ ਤੁਸੀਂ ਅਸਲ ਸਿੰਘ ਹੋ, ਵੀ ਤੁਸੀਂ ਅਸਲ ਦੇ ਵਿੱਚ ਸ਼ੇਰ ਹੋ, ਵੀ ਇਕੱਲੇ ਨਾਮ ਦੇ ਸਿੰਘ ਹੈ ਨਾ ਸ਼ੇਰ ਨਹੀਂ ਹੈਗੇ, ਤੁਸੀਂ ਅਸਲ ਸ਼ੇਰ ਹੋ ਤੁਸੀਂ। ਉਹਦੇ ਮੂੰਹੋਂ ਇਹ ਨਿਕਲਿਆ। ਭਾਈ ਬਾਘ ਸਿੰਘ ਆਪਣੇ ਕਮਰ ਕਸੇ ਵਿੱਚੋਂ ਕੱਪੜਾ ਕੱਢ ਕੇ ਬਾਂਹ 'ਤੇ ਬੰਨ੍ਹ ਰਹੇ ਸਨ। ਅਤੇ ਉਹਨਾਂ ਨੇ ਨਾ ਆਪਣੇ ਜਿਹੜੇ ਭਾਈ ਬਾਘ ਸਿੰਘ ਜੀ ਨੇ, ਉਹਨਾਂ ਨੇ ਆਪਣਾ ਜਿਹੜਾ ਕਮਰ ਕਸਾ ਸੀਗਾ ਉਹਦੇ ਵਿੱਚੋਂ ਕੱਪੜਾ ਪਾੜ ਹੈ ਨਾ ਵਿੱਚੋਂ ਥੋੜ੍ਹਾ ਜਿਹਾ ਕੱਪੜਾ ਪਾੜਿਆ ਅਤੇ ਪਾੜ ਕੇ ਆਪਣੀ ਜਿਹੜੀ ਟੁੱਟੀ ਹੋਈ ਬਾਂਹ ਸੀ ਉਹ 'ਤੇ ਬੰਨ੍ਹਣ ਲੱਗ ਗਏ। ਪਰ ਤੂੰ ਟੁੱਟੀ ਬਾਂਹ ਨਾਲ ਸ਼ੇਰ ਦੀ ਜ਼ੁਬਾਨ ਕਿਵੇਂ ਫੜੀ ਰੱਖੀ? ਅਤੇ ਇਹ ਹੈਰਾਨੀ ਵਾਲੀ ਗੱਲ ਸੀ ਵੈਸੇ, ਆਪ ਜੇ ਆਪਾਂ ਆਮ ਕੋਈ ਬੰਦਾ ਸੁਣੇ ਵੀ ਬਾਂਹ ਟੁੱਟ ਚੁੱਕੀ ਆ ਅਤੇ ਵੀ ਫਿਰ ਵੀ ਉਹਨੇ ਨਾ ਪਕੜ ਨਹੀਂ ਢਿੱਲੀ ਕੀਤੀ। ਪਰ ਉਹ ਸਮੇਂ ਦੇ ਤੁਸੀਂ ਸਿੰਘ ਥੋੜ੍ਹੀ ਜਾਣਦੇ ਹੋ ਕਿਹੋ ਜਿਹੇ ਸੀਗੇ, ਉਹ ਸਿੰਘਾਂ ਦੀ ਦ੍ਰਿੜਤਾ ਹੀ ਇੰਨੀ ਸੀਗੀ। ਅਤੇ ਉਹ ਸਿੰਘ ਦਾ ਜਵਾਬ ਸੁਣੋ ਤੁਸੀਂ ਕੀ ਆਇਆ। ਸਿੰਘ ਦੇ ਵਰਤਾਰੇ 'ਤੇ ਅਬਦਾਲੀ ਹਜੇ ਵੀ ਸਦਮੇ ਵਿੱਚ ਸੀ, ਹੈ ਨਾ। ਇਹ ਤਾਂ ਤੈਨੂੰ ਹੀ ਜਾਪਦਾ ਹੈ ਨਾ ਕਿ ਮੈਂ ਫੜੀ ਰੱਖੀ। ਇਹ ਤਾਂ ਵੀ ਸਿੰਘ ਨੇ ਕਿਹਾ ਕਿ ਤੈਨੂੰ ਜਾਪਦਾ ਨਾ ਮੈਂ ਫੜੀ ਰੱਖੀ ਆ, ਠੀਕ ਆ। ਇਹ ਸਿੱਖ ਅਰਦਾਸ ਦੀ ਤਾਕਤ ਹੈ, ਵਿਸ਼ਵਾਸ ਦੀ ਸ਼ਕਤੀ ਹੈ। ਸੱਚੇ ਪਾਤਸ਼ਾਹ ਉੱਤੇ ਸਿਦਕ ਤੇ ਭਰੋਸੇ ਹੀ ਸਿੱਖ ਦਾ ਐਸਾ ਕੀ ਹੈ ਕਿ ਮਹਾਰਾਜ ਕੋਈ ਪਕੜ ਢਿੱਲੀ ਨਹੀਂ ਪੈਣ ਦਿੰਦੇ। ਅਤੇ ਆਪਾਂ ਹੁਣ ਤੁਹਾਨੂੰ ਮੈਂ ਇਹਦੀ ਡੈਫੀਨੇਸ਼ਨ ਦੱਸਦਾ। ਉਹ ਕਹਿੰਦੇ ਕਿ ਜਿਹੜਾ ਸਿੰਘ ਸੀ ਉਹ ਕਹਿੰਦਾ ਕਿ ਤੂੰ ਇਹ ਦੇਖਿਆ ਕਿ ਮੈਂ ਬਾਂਹ ਫੜੀ ਰੱਖੀ, ਪਰ ਤੂੰ ਸਿੱਖਾਂ ਦੀ ਜਿਹੜੀ ਅਰਦਾਸ ਆ ਨਾ, ਤੁਹਾਨੂੰ ਮੈਂ ਅਸਲ ਕਾਰਨ ਦੱਸਦਾ ਵੀ ਸਿੱਖਾਂ ਦੀ ਜਿਹੜੀ ਅਰਦਾਸ ਆ ਵੀ ਇਹਦੇ ਵਿੱਚ ਇੰਨੀ ਦ੍ਰਿੜਤਾ ਵਾ ਨਾ ਵੀ ਇਹ ਬਾਂਹ ਮੈਂ ਨਹੀਂ ਫੜੀ ਰੱਖੀ, ਇਹ ਮਹਾਰਾਜ ਨੇ ਫੜ ਕੇ ਰੱਖੀ ਆ, ਇਹ ਮਹਾਰਾਜ ਨੇ ਮੇਰੇ ਹੱਥ ਨਾਲ ਇਹ ਫੜ ਕੇ ਰੱਖੀ ਆ ਅਤੇ ਇਹ ਟੁੱਟਣ ਨਹੀਂ ਦਿੱਤੀ। ਅਤੇ ਮਹਾਰਾਜ ਕਦੇ ਆਪਣੇ ਤੋਂ ਭਰੋਸਾ ਵੀ ਨਹੀਂ ਟੁੱਟਣ ਦਿੰਦੇ ਗੇ। ਪਰ ਜਿਨ੍ਹਾਂ ਨੂੰ ਅਸਲ ਦੇ ਵਿੱਚ ਭਰੋਸਾ ਹੋਵੇ, ਜਿਹੜੇ ਬਸ ਆਪਾਂ ਕਹਿ ਦਈਏ ਕਿ ਕਦੇ ਮਾਇਆ ਲਈ ਜੁੜ ਗਏ, ਕਦੇ ਬਾਬਾ ਜੀ ਬਾਹਰ ਭੇਜ ਦਿਓ ਲਈ ਜੁੜ ਗਏ, ਅਤੇ ਉਹਨਾਂ ਲਈ ਮਹਾਰਾਜ ਜਾਣੀ ਕਿ ਇਹੋ ਜਿਹਾ ਕੁਛ ਨਹੀਂ ਕਰਦੇ। ਜਿਹੜੇ ਸੱਚੇ ਸਿੱਧਕੀ ਸਿੱਖ ਹੁੰਦੇ ਨੇ ਨਾ, ਉਹ ਇਹੋ ਜਿਹਾ ਕੁਛ ਜਾਣ ਸਕਦੇ ਆ, ਉਹ ਬ ਉਹ ਬਲੀਦਾਨ ਦੇ ਸਕਦੇ ਆ।
ਜਿਵੇਂ ਤੇ ਇਹ ਸੀ ਅੱਜ ਦਾ ਇਤਿਹਾਸ ਭਾਈ ਬਾਘ ਸਿੰਘ ਜੀ ਬਾਰੇ। ਕੱਲ੍ਹ ਨੂੰ ਨਵਾਂ ਇਤਿਹਾਸ ਲੈ ਕੇ ਆਵਾਂਗੇ ਤੇ ਉਹਦੇ ਬਾਰੇ ਤੁਹਾਨੂੰ, ਕੱਲ੍ਹ ਨੂੰ ਨਹੀਂ, ਅਗਲੀ ਵੀਡੀਓ ਦੇ ਵਿੱਚ, ਤੇ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਤੁਸੀਂ ਐਵੇਂ ਹੀ ਚੈਨਲ ਦੇ ਨਾਲ ਜੁੜੇ ਰਹੋ। ਤੇ ਇਹ ਪਹਿਲੀ ਵੀਡੀਓ ਸੀ, ਮੈਨੂੰ ਪਤਾ ਬਹੁਤ ਜ਼ਿਆਦਾ ਗਲਤੀਆਂ ਹੋ ਗਈਆਂ ਹੋਣੀਆਂ, ਬਹੁਤ ਜ਼ਿਆਦਾ ਗਲਤੀਆਂ। ਲਾਈਟ ਵੀ ਪਰਫੈਕਟ ਨਹੀਂ ਹੈਗੀ, ਕੈਮਰਾ ਐਂਗਲ ਵੀ ਪਰਫੈਕਟ ਨਹੀਂ ਹੈਗਾ ਤੇ ਸਾਊਂਡ ਵੀ ਠੀਕ ਠਾਕ ਹੋਊਗੀ। ਪਰ ਅੱਗੇ ਤੁਸੀਂ ਕਮੈਂਟ ਕਰਕੇ ਦੱਸਿਓ ਕੀ ਕੀ ਗਲਤੀਆਂ ਹੋਈਆਂ ਨੇ ਤੇ ਮੈਂ ਅੱਗੇ ਤੋਂ ਥੋੜ੍ਹੀ ਇੰਪਰੂਵ ਕਰਨ ਦੀ ਕੋਸ਼ਿਸ਼ ਕਰੂੰਗਾ। ਤੇ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ ਜੀ। ਗੱਜ ਵੱਜ ਕੇ ਜੈਕਾਰੇ ਕੇ ਫਤਿਹ ਪਾਵੇ ਬਾਬਾ ਬਾਘ ਸਿੰਘ ਜੀ ਦੇ ਚਰਨਾਂ ਨੂੰ ਪਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ ਜੀ।